ਨਾ ਮੈਨੂੰ ਇੱਕ ਗੱਲ ਦੱਸੋ, ਆਹ ਜਿਹੜੀਆਂ ਆਪਣੀਆਂ ਵੀਡੀਓ ਵਾਇਰਲ ਕਰਦੀਆਂ ਜਾਂ ਇਹਨਾਂ ਦੀਆਂ ਵੀਡੀਓ ਵਾਇਰਲ ਹੁੰਦੀਆਂ, ਇਹ ਪਾਕਿਸਤਾਨ ਵਾਲੇ ਪੰਜਾਬ 'ਚ ਕਿਉਂ ਨਹੀਂ ਹੁੰਦੀਆਂ? ਇਹ ਸਾਡੇ ਵਾਲੇ ਪੰਜਾਬ ਵਿੱਚ ਹੀ ਕਿਉਂ ਹੁੰਦੀਆਂ? ਕਦੀ ਪ੍ਰੀਤ ਜੱਟੀ ਨੇ ਆਪਣੀ ਵੀਡੀਓ ਵਾਇਰਲ ਕਰ ਦਿੱਤੀ, ਕਦੀ ਅਮਨ ਰਾਮਗੜ੍ਹੀਆ ਨੇ ਆਪਣੀ ਵੀਡੀਓ ਵਾਇਰਲ ਕਰ ਦਿੱਤੀ ਤੇ ਹੁਣ Uppal farm ਵਾਲੀ ਦੀ ਵੀਡੀਓ ਲੀਕ ਹੋ ਗਈ। ਇਹ ਵੀਡੀਓ ਲੀਕ ਪੰਜਾਬ 'ਚ ਹੀ ਕਿਉਂ ਹੁੰਦੀਆਂ? ਇਹ ਪਾਕਿਸਤਾਨ ਵਾਲੇ ਪੰਜਾਬ 'ਚ ਕਿਉਂ ਨਹੀਂ ਹੁੰਦੀਆਂ? ਮੈਨੂੰ ਇੱਕ ਗੱਲ ਦੱਸੋ, ਇਹ ਹਰਿਆਣੇ 'ਚ ਕਿਉਂ ਨਹੀਂ ਹੁੰਦੀਆਂ? ਇਹ ਹਿਮਾਚਲ 'ਚ ਕਿਉਂ ਨਹੀਂ ਹੁੰਦੀਆਂ? ਇਹ ਜੰਮੂ 'ਚ ਕਿਉਂ ਨਹੀਂ ਹੁੰਦੀਆਂ? ਇਹ ਰਾਜਸਥਾਨ 'ਚ ਕਿਉਂ ਨਹੀਂ ਹੁੰਦੀਆਂ? ਇਹ ਦਿੱਲੀ 'ਚ ਕਿਉਂ ਨਹੀਂ ਹੁੰਦੀਆਂ? ਇਹ ਸਾਰਾ ਗੰਦ ਪੰਜਾਬ 'ਚ ਹੀ ਕਿਉਂ ਪੈ ਗਿਆ? ਉਹਦਾ ਕਾਰਨ ਤੁਹਾਨੂੰ ਮੈਂ ਦੱਸਦਾ ਵੀਰੋ, ਪੰਜਾਬ 'ਚ ਤਿੰਨ ਚਾਰ ਪੀੜ੍ਹੀਆਂ ਮਰ ਗਈਆਂ। ਕੋਈ ਚਿੱਟੇ ਦੀ ਭੇਟ ਚੜ੍ਹ ਗਈ, ਕੋਈ ਸਮੈਕ ਦੀ ਭੇਟ ਚੜ੍ਹ ਗਈ, ਕੋਈ ਮਾੜੇ ਮਾਹੌਲ ਦੀ ਭੇਟ ਚੜ੍ਹ ਗਈ। ਤੇ ਬੱਚੇ ਜਿਹੜੇ ਆ, ਉਹ ਸਭ ਘਟੀਆ ਲੋਕ। ਉਹ ਕਹਿੰਦੇ ਸ਼ੇਰਾਂ ਦੇ ਖੁੱਡਾਂ 'ਚ ਗਿੱਦੜ ਕਰਨ ਕਲੋਲਾਂ, ਇਹ ਸਭ ਗਿੱਦੜ ਹੁਣ ਕਲੋਲਾਂ ਕਰ ਰਹੇ ਆ। ਇਹ ਪੰਜਾਬ ਦਾ ਨਾਮ ਖਰਾਬ ਕਰ ਰਹੇ ਆ। ਉਹ ਕਿਤੇ ਪੰਜਾਬੀਆਂ ਨੂੰ ਅਮਰੀਕਾ ਤੱਕ, ਇੰਗਲੈਂਡ ਤੱਕ ਸਲੂਟ ਵੱਜਦੇ ਸੀ, ਪੰਜਾਬੀਆਂ ਦੇ ਨਾਂ ਦੇ ਚੌਂਕ ਬਣਦੇ ਸੀ, ਤੇ ਹੁਣ ਹਰ ਜਗ੍ਹਾ ਪੰਜਾਬੀਆਂ ਨਾਲ ਨਫ਼ਰਤ ਹੋਣ ਡਈ ਆ। ਇਹਦਾ ਕੁਛ ਤੇ ਕਾਰਨ ਹੈਗਾ ਨਾ, ਕੁਛ ਤੇ ਕਾਰਨ ਹੈਗਾ ਨਾ। ਉਹ ਇਹ ਸਭ ਆਪ ਆਪਣੇ ਵੀਡੀਓ ਵਾਇਰਲ ਕਰਦੀਆਂ ਆ, ਇਹ ਸਭ ਆਪ ਫੇਮਸ ਹੋਣ ਵਾਸਤੇ ਨਾ। ਪਹਿਲੋਂ ਅਮਨ ਰਾਮਗੜ੍ਹੀਆ, ਪ੍ਰੀਤ ਜੱਟੀ, ਉਹਨਾਂ ਨੇ ਪੈਸਾ ਕਮਾ ਲਿਆ, ਉਹਨਾਂ ਨੂੰ ਚੀਫ ਗੈਸਟ ਬੁਲਾਉਣ ਲੱਗ ਪਏ ਸਕੂਲਾਂ 'ਚ, ਹੱਦ ਹੋ ਗਈ। ਉਹ ਬਰਾਊਨ ਕੁੜੀ, ਉਹਦੀਆਂ ਵੀ ਵਾਇਰਲ ਹੋਈਆਂ ਹੋਈਆਂ, ਉਹ ਵੀ ਬਥੇਰੀਆਂ ਰੀਲਾਂ ਬਣਾਉਂਦੀ ਆ, 10 ਕੁ ਮਿੰਟ ਲਾ ਕੇ ਵੈਲਡਿੰਗ ਕਰ ਲੈਂਦੀ ਆ ਤੇ ਲੋਕ ਕਹਿੰਦੇ ਬੱਲੇ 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 ਬੱਲੇ। ਇਹ ਸਭ ਰੀਲਾਂ ਵਾਲੀਆਂ ਆ ਵੀਰੋ, ਓਏ ਸਭ ਤੁਹਾਨੂੰ ਉੱਲੂ ਬਣਾਉਂਦੀਆਂ ਤੇ ਪੰਜਾਬ ਦੇ ਲੋਕਾਂ ਦਾ ਐਡਾ ਬੇੜਾ ਗਰਕ ਹੋ ਚੁੱਕਾ ਆ। ਉਹ ਕਿਸੇ ਓਲੰਪਿਕ ਵਾਲੀ ਕੁੜੀ ਨੂੰ ਇਹਨਾਂ ਮੈਡਲ ਨਹੀਂ ਦੇਣਾ। ਉਹ ਕਿਸੇ ਕੁੜੀ ਨੂੰ ਜਿਹਨੇ ਫੌਜ 'ਚ ਬਹਾਦਰੀ ਕੀਤੀ ਆ, ਉਹਨੂੰ ਨਹੀਂ ਯਾਦ ਕਰਨਾ। ਉਹ ਕੋਈ ਪੁਲਿਸ ਵਾਲੀ ਕੁੜੀ ਦਾ ਇਹਨਾਂ ਨਾਂ ਨਹੀਂ ਲੈਣਾ। ਇਹ ਸਭ ਰੀਲਾਂ ਵਾਲੀਆਂ ਛਾਈਆਂ ਪਈਆਂ ਪੰਜਾਬ 'ਚ। ਉਹ ਕੀ ਦੱਸਾਂ, ਕੀ ਦੱਸਾਂ, ਮੈਨੂੰ ਤੇ ਸ਼ਰਮ ਆਉਂਦੀ ਆ। ਓਏ ਹੋਣ ਕੀ ਡਿਆ ਪੰਜਾਬ 'ਚ? ਉਹ ਸਾਰਾ ਗੰਦ ਮੰਦ ਪੰਜਾਬ ਦੇ ਲੋਕਾਂ ਦੇ ਸਿਰ ਚਾੜ੍ਹ ਰੱਖਿਆ। ਉਹ ਪੰਜਾਬ ਦੇ ਲੋਕੋ, ਤੁਹਾਨੂੰ ਕਦੋਂ ਅਕਲ ਆਊਗੀ? ਕੀ ਤੁਸੀਂ ਮੂਰਖ ਹੀ ਰਹਿਣਾ ਆ? ਉਹ ਸਾਡੀ ਜਵਾਨੀ ਵਿਦੇਸ਼ਾਂ 'ਚ ਦਿਹਾੜੀਆਂ ਕਰ ਰਹੀ ਆ, ਸਾਡੀਆਂ ਧੀਆਂ ਸਰੀਰ ਵੇਚ ਰਹੀਆਂ, ਉਹਨਾਂ ਦਾ ਕੋਈ ਦੋਸ਼ ਨਹੀਂ। ਅਸੀਂ ਜਿਹੋ ਜਿਹਾ ਸਮਾਜ ਦਿੱਤਾ, ਸਾਡੀ ਜਵਾਨੀ ਨੇ ਉਹੋ ਜਿਹਾ ਸਮਾਜ ਲੈ ਲਿਆ। ਉਹ ਜੇ ਚੀਨ ਦੇ ਲੋਕ, ਚੀਨ ਦੀਆਂ ਕੁੜੀਆਂ ਜੇ ਰਾਕਟ ਚਲਾਉਂਦੀਆਂ, ਫਾਈਟਰ ਜੈਟ ਚਲਾਉਂਦੀਆਂ, ਉਹ ਜੇ ਟੈਂਕ ਚਲਾਉਂਦੀਆਂ ਤੇ ਉਹਨਾਂ ਦੇ ਸਮਾਜ ਨੇ ਉਹਨਾਂ ਨੂੰ ਦਿੱਤੇ ਆ। ਤੇ ਅਸੀਂ ਜੋ ਆਪਣੀ ਜਵਾਨੀ ਨੂੰ ਦਿੱਤਾ, ਸਾਡੀ ਜਵਾਨੀ ਉਹ ਕਰ ਰਹੀ ਆ। ਓਏ, ਓਏ, ਇਹਨਾਂ ਤੋਂ ਬਚੋ, ਇਹਨਾਂ ਨੂੰ ਲਾਹਨਤਾਂ ਪਾਓ, ਇਹਨਾਂ ਤੇ ਥੁੱਕੋ, ਇਹਨਾਂ ਦੇ ਮੂੰਹ ਤੇ ਥੁੱਕੋ, ਨਹੀਂ ਤਾਂ ਇਹ ਗੰਦ ਹੋਰ ਵੱਧ ਜਾਣਾ ਪੰਜਾਬ 'ਚ। ਓਏ, ਉਹ ਨਹੀਂ ਤੇ ਘਰ ਘਰ ਇਹੋ ਜਿਹੀਆਂ ਰੀਲਾਂ ਬਣਨ ਲੱਗ ਪੈਣੀਆਂ। ਤੇ ਆਹ ਪੌਡਕਾਸਟਾਂ ਵਾਲੇ ਕੰਜਰ, ਮੈਂ ਸਾਰਿਆਂ ਨੂੰ ਕੰਜਰ ਨਹੀਂ ਕਹਿੰਦਾ, ਸਾਰਾ ਮੀਡੀਆ ਮਾੜਾ ਨਹੀਂ ਹੈਗਾ, ਚੰਗਾ ਮੀਡੀਆ ਵੀ ਹੈਗਾ ਆ, ਪਰ ਉਹ ਬੜਾ ਘੱਟ ਆ, ਬਹੁਤ ਘੱਟ ਆ ਚੰਗਾ ਮੀਡੀਆ। ਇਹ ਜਿੰਨੇ ਪੌਡਕਾਸਟਾਂ ਵਾਲੇ ਗੰਦ ਮੰਦ ਆ, ਇਹਨਾਂ ਦੇ ਗਵਾਂਢ ਕੋਈ ਕਤਲ ਹੋ ਜਾਏ, ਕੋਈ ਘਟਨਾ ਹੋ ਜਾਏ, ਇਹਨਾਂ ਪੈਸੇ ਮੰਗਣੇ ਆ, ਉਹ ਖਬਰ ਨਹੀਂ ਲਾਉਣੀ। ਇਹਨਾਂ ਵੇਖਣਾ ਸਵੇਰੇ ਉੱਠ ਕੇ ਕਿ ਕੰਜਰਖਾਨਾ ਕਿੱਥੇ ਹੋਇਆ ਆ। ਜਿੱਥੇ ਕੰਜਰਖਾਨਾ ਹੋਇਆ ਹੋਇਆ, ਉੱਥੇ ਹੀ ਇਹਨਾਂ ਜਾ ਕੇ ਪੌਡਕਾਸਟ ਜਿਹਾ ਆਪਣੇ ਕੈਮਰੇ ਕੁਮਰੇ ਜਿਹਾ ਖੋਲ੍ਹ ਕੇ ਤੇ ਕਰਨ ਲੱਗ ਪੈਣਾ ਆ। ਓਏ ਪੰਜਾਬ ਕਿੱਧਰ ਨੂੰ ਜਾ ਰਿਹਾ? ਪੰਜਾਬ ਦੇ ਲੋਕੋ ਬਚਾ ਲਓ, ਓ ਬਚਾ ਲਓ ਅਣਖੀ ਲੋਕੋ, ਕੀ ਅਣਖੀ ਲੋਕ ਪੰਜਾਬ 'ਚ ਮਰ ਗਏ ਆ। ਓਏ ਬਚਾ ਲਓ। ਉਹ ਪਾਕਿਸਤਾਨ ਵਾਲੇ, ਪੰਜਾਬ ਵਾਲੇ ਸਾਡੇ ਤੋਂ ਬੜੇ ਅਣਖੀ ਲੋਕ ਆ। ਉਹ ਹਰਿਆਣਾ ਵਾਲੇ ਜਾਟ ਵੀਰ ਸਾਡੇ ਤੋਂ ਅਣਖੀ ਲੋਕ ਆ। ਉਹ ਹਿਮਾਚਲ ਵਾਲੇ ਸਾਡੇ ਤੋਂ ਅਣਖੀ ਆ। ਉਹ ਜੰਮੂ 'ਚ ਕਿਉਂ ਨਹੀਂ ਵੀਡੀਓ ਵਾਇਰਲ ਹੁੰਦੀਆਂ ਕੁੜੀਆਂ ਦੀਆਂ? ਰਾਜਸਥਾਨ 'ਚ ਜਿੱਥੇ ਪੰਜਾਬੀ ਰਹਿੰਦੇ, ਉੱਥੇ ਕਿਉਂ ਨਹੀਂ ਹੁੰਦੀਆਂ? ਉਹ ਯੂਪੀ ਵਿੱਚ ਬੜੇ ਪੰਜਾਬੀ ਰਹਿੰਦੇ ਆ, ਉਹਨਾਂ ਦੀਆਂ ਵੀਡੀਓ ਵਾਇਰਲ ਕਿਉਂ ਨਹੀਂ ਹੁੰਦੀਆਂ? ਇਹ ਪੰਜਾਬ ਵਿੱਚ ਹੀ ਵੀਡੀਓ ਵਾਇਰਲ ਕਿਉਂ ਹੁੰਦੀਆਂ? ਵੀਰੋ, ਇਹ ਗੱਲ ਸੋਚਣੀ ਪੈਣੀ ਆ। ਤਾਇਆ ਟੈਂਪੂ ਲਾਲ ਝੂਠ ਨਹੀਂ ਬੋਲਦਾ, ਉਹ ਤਾਇਆ ਟੈਂਪੂ ਲਾਲ ਝੂਠ ਨਹੀਂ ਬੋਲਦਾ। ਇਹ ਗੱਲਾਂ ਬੜੀਆਂ ਤਾਂਹ ਦੀਆਂ ਆ। ਓਏ ਸੋਚਣਾ ਪੈਣਾ, ਉਹ ਸੋਚਣਾ ਪੈਣਾ ਵੀਰੋ, ਸੋਚਣਾ ਪੈਣਾ। ਉਹ ਅਣਖੀ ਪੰਜਾਬ ਵਾਲਿਓ, ਜਾਗ ਜਾਓ, ਨਹੀਂ ਤੇ ਪੰਜਾਬ ਦਾ ਬੇੜਾ ਗਰਕ ਹੋ ਜਾਣਾ, ਨਹੀਂ ਤੇ ਰੀਲਾਂ ਵਾਲਾ ਪੰਜਾਬ ਫੇਮਸ ਹੋ ਜਾਣਾ, ਕੰਜਰਾਂ ਦਾ ਪੰਜਾਬ ਫੇਮਸ ਹੋ ਜਾਣਾ। ਅੱਜ ਵੀ ਹਾਲੇ ਵੀ ਮੌਕਾ ਆ। ਓਏ ਇਸ ਕੰਜਰਖਾਨੇ ਦਾ ਕੁਛ ਕਰੋ, ਇਹਦਾ ਵਿਰੋਧ ਕਰੋ। ਆ ਜਿੰਨੇ ਲੰਡੂ ਪੌਡਕਾਸਟਾਂ ਵਾਲੇ ਆ, ਇਹਨਾਂ ਦਾ ਝਾਂਬਾ ਲਾਹੋ, ਇਹਨਾਂ ਨੂੰ ਨਫ਼ਰਤ ਕਰੋ, ਇਹਨਾਂ ਦੇ ਚੈਨਲ ਬਲੌਕ ਕਰੋ ਇਹਨਾਂ ਦੇ। ਇਹ ਸਭ ਤੋਂ ਜ਼ਿਆਦਾ ਪੌਡਕਾਸਟਾਂ ਵਾਲਿਆਂ ਗੰਦ ਪਾਇਆ। ਜਦੋਂ ਕੋਈ ਕਿਸਾਨ ਦਵਾਈ ਪੀ ਕੇ ਮਰਦਾ, ਉੱਥੇ ਪੌਡਕਾਸਟਾਂ ਵਾਲੇ ਕਿਉਂ ਨਹੀਂ ਜਾਂਦੇ? ਜਦੋਂ ਕਿਸੇ ਧੀ ਭੈਣ ਨਾਲ ਮਾੜਾ ਹੁੰਦਾ, ਉੱਥੇ ਪੌਡਕਾਸਟਾਂ ਵਾਲੇ ਕਿਉਂ ਨਹੀਂ ਜਾਂਦੇ? ਇਹ ਕੰਜਰਖਾਨੇ ਵਾਸਤੇ ਹੀ ਪੌਡਕਾਸਟਾਂ ਵਾਲੇ ਕਿਉਂ ਭੱਜਦੇ ਆ? ਹੈਂ, ਜਿਹੜੀ ਕੰਜਰਖਾਨਾ ਕਰਦੀ, ਉੱਥੇ ਪੌਡਕਾਸਟਾਂ ਵਾਲੇ ਉਹਦੇ ਘਰ ਲਾਈਨ ਲਾ ਦਿੰਦੇ। ਤੇ ਮੈਨੂੰ ਇਹ ਵੀ ਪਤਾ ਲੱਗਾ, ਜਿੰਨੀਆਂ ਕੰਜਰੀਆਂ ਇਹ 50-50 ਹਜ਼ਾਰ ਰੁਪਈਆ ਲੈਂਦੀਆਂ ਆ ਪੌਡਕਾਸਟ ਕਰਨ ਦਾ। ਲੋਕਾਂ ਨੂੰ ਕਹਿੰਦੀਆਂ ਮੈਂ 400 ਦਿਹਾੜੀ ਕਰਦੀ ਆ, ਮੈਂ 500 ਦਿਹਾੜੀ ਕਰਦੀ ਆ। ਪਰ ਇਹ ਸਾਰੀਆਂ ਉਹ ਚਵਲ ਔਰਤਾਂ, ਚਵਲ, ਚਵਲਾਂ, ਚਵਲਾਂ ਜਿਹੜੀਆਂ ਪੰਜਾਬ ਦਾ ਨਾਂ ਖੁਦ ਪੈਸੇ ਕਮਾ ਕੇ ਪੰਜਾਬ ਨੂੰ ਕਲੰਕਿਤ ਕਰ ਰਹੀਆਂ। ਵੀਰੋ, ਇਹ ਸੋਚਣਾ ਪੈਣਾ, ਸੋਚਣਾ ਪੈਣਾ ਵੀਰੋ।